ਜਿਹੜਾ ਭੰਗੜਾ ਉਹ ਪੰਜਾਬੀਆਂ ਦੇ ਬਲੱਡ 'ਚ ਹੈ।
ਹੂੰ।
ਜਿਵੇਂ ਕਹਿੰਦੇ ਨਾ, ਕਣਕ ਵੱਢਦੇ ਵੱਢਦੇ ਵੀ ਭੰਗੜਾ ਪਾ ਲੈਂਦੇ ਹਾਂ ਅਸੀਂ। ਭੰਗੜਾ ਇਹਨਾਂ ਨੂੰ ਸਿਖਾਉਣਾ ਨਹੀਂ ਪਿਆ, ਉਹ ਇਹਨਾਂ ਦਾ ਪੈਸ਼ਨ ਸੀ, ਇਹਨਾਂ ਦੇ ਬਲੱਡ 'ਚ ਸੀ, ਲੇਕਿਨ ਐਕਟਿੰਗ ਇਹਨਾਂ ਨੂੰ ਸਿਖਾਉਣੀ ਪਈ ਮਾਰ ਕੁੱਟ ਕੇ।
ਭੰਗੜਾ ਪਾਉਣਾ ਵੀ ਬੜਾ ਵੱਡਾ ਚੈਲੰਜ ਹੈਗਾ। ਤੁਸੀਂ ਪੰਜ ਮਿੰਟ ਭੰਗੜਾ ਪਾ ਕੇ ਦਿਖਾ ਦਿਓ, ਬੰਦਾ ਪਾ ਹੀ ਨਹੀਂ, ਸਟੈਮਿਨਾ ਚਾਹੀਦਾ ਹੈ।
ਸਟੈਮਿਨਾ ਚਾਹੀਦਾ, ਸਟੈਮਿਨਾ ਚਾਹੀਦਾ ਹੈ, ਯੈਸ।
ਕਹਿਣਾ ਸੌਖਾ ਵੀ ਅਸੀਂ ਦੇਖਦੇ ਹਾਂ, ਚਲੋ ਅ, ਚਲੋ ਅੱਜ ਕੱਲ੍ਹ ਉਹ ਗਰੁੱਪ ਨਹੀਂ ਰਹੇ, ਵਿਆਹਾਂ ਸ਼ਾਦੀਆਂ ਤੇ ਵੇਖੋ ਘੰਟਾ ਘੰਟਾ ਨੱਚਣਾ ਉਹਨਾਂ ਨੇ।
ਪਰ ਭੰਗੜਾ
ਅਸੀਂ ਦੇਖਦੇ ਹਾਂ ਵੀ ਉਹ ਚ- ਅ, ਚਾਹੇ ਆਰਕੈਸਟਰਾ ਜਾਂ ਡਾਂਸਰ ਨੱਚਦੇ ਰਹਿੰਦੇ ਨੇ, ਪਰ ਉਹ ਬੜਾ ਵੱਡਾ ਚੈਲੰਜ ਹੈਗਾ।
ਪਰ ਜਿਹੜਾ ਭੰਗੜਾ ਉਹ ਪੰਜਾਬੀਆਂ ਦੇ ਬਲੱਡ 'ਚ ਹੈ।
ਹੂੰ।
ਜਿਵੇਂ ਕਹਿੰਦੇ ਨਾ, ਕਣਕ ਵੱਢਦੇ ਵੱਢਦੇ ਵੀ ਭੰਗੜਾ ਪਾ ਲੈਂਦੇ ਹਾਂ ਅਸੀਂ ਵਿਸਾਖੀ ਤੇ। ਸੋ ਉਹ ਚੀਜ਼ ਹੈ, ਭੰਗੜਾ ਇਹਨਾਂ ਨੂੰ ਸਿਖਾਉਣਾ ਨਹੀਂ ਪਿਆ, ਉਹ ਇਹਨਾਂ ਦਾ ਪੈਸ਼ਨ ਸੀ, ਇਹਨਾਂ ਦੇ ਬਲੱਡ 'ਚ ਸੀ, ਲੇਕਿਨ ਐਕਟਿੰਗ ਇਹਨਾਂ ਨੂੰ ਸਿਖਾਉਣੀ ਪਈ ਮਾਰ ਕੁੱਟ ਕੇ।
ਫਿਰ ਜਿਹੜੀ ਚੀਜ਼ ਕੁੱਟ ਕੇ ਸਿਖਾਈ, ਵੇਖ ਲਓ ਇਹਨਾਂ ਦੇ ਕੰਮ ਆ ਗਈ ਹੈ।
ਕੰਮ ਆ ਗਏ, ਬਿਲਕੁਲ। ਨਾ ਨਾ, ਸਾਡੇ ਹੀਰਿਆਂ ਵਰਗੇ ਬੱਚੇ ਨੇ।
ਕਹਿੰਦੇ ਗੁਰੂਆਂ ਦੀ ਨਾ ਜਿਹੜੀ ਕਹਿੰਦੇ ਨੇ ਮਿਸਤਰੀ ਜਾਂ ਗੁਰੂਆਂ ਜਿਹੜੀਆਂ ਹਥੌੜੀਆਂ ਜਿਹੜੀ ਕੁੱਟ ਹੁੰਦੀ ਨਾ, ਕਹਿੰਦੇ ਨੇ ਉਹ ਬੰਦਾ ਜਿਹੜਾ ਸਿੱਖ ਗਿਆ, ਜਿਹੜਾ ਉਹਨਾਂ ਦੇ ਲੱਗ ਗਿਆ ਲੜ, ਉਹ ਬਣ ਜਾਂਦਾ, ਮਿਸਤਰੀ ਹੋਵੇ ਚਾਹੇ ਉਹ ਕਲਾਕਾਰ ਹੋਵੇ।
ਬਿਲਕੁਲ ਬਿਲਕੁਲ। ਨਹੀਂ, ਇਹਨਾਂ ਨੇ ਮਿਹਨਤ ਕੀਤੀ ਹੈ, ਦੇਖੋ ਇੰਨੇ ਸਾਲ ਫਿਰ ਇਸ ਫੀਲਡ ਦੇ ਵਿੱਚ ਸਰਵਾਈਵ ਕਰਨਾ ਬਿਨਾਂ ਕੰਮ ਤੋਂ, ਉਹ ਸਟਰਗਲ ਕਰਨੀ।
ਨਹੀਂ ਦੇਖੋ,
ਜੇ ਅੱਜ ਹੁਣ ਤਾਂ ਪੰਜਾਬੀ ਫਿਲਮ ਬਣਨ ਲੱਗ ਗਈਆਂ, ਦਸ ਸਾਲ ਪਹਿਲਾਂ ਕਿਹਨੂੰ ਪਤਾ ਸੀ ਇੰਨੀਆਂ ਪੰਜਾਬੀ ਫਿਲਮਾਂ ਬਣਨਗੀਆਂ? ਇੱਕ ਰੈਵੋਲੂਸ਼ਨ ਆਈ ਹੈ ਪੰਜਾਬੀ ਫਿਲਮਾਂ 'ਚ।
ਵੀ ਇੱਕ ਇੱਕ ਇਹ ਵੀ ਹੁੰਦਾ ਨਾ, ਜਿਵੇਂ ਉਹਨੇ ਥੀਏਟਰ ਨੂੰ ਜਾਣਦੇ ਨੇ, ਐਕਟਿੰਗ ਜਾਣਦੇ ਨੇ, ਅੱਜ ਜਿਹੜਾ ਰੀਲਾਂ ਦਾ ਯੁੱਗ ਜਾਂ ਰੀਲਾਂ ਤੋਂ ਐਕਟਰ ਆਉਂਦੇ ਨੇ, ਉਹ ਜ਼ਿਆਦਾ ਟਾਈਮ ਨਹੀਂ ਟਿਕ ਪਾਣਗੇ। ਉਹਨਾਂ ਉਹਨਾਂ ਸਰਵਾਈਵ ਛੱਡ, ਉਹਨਾਂ ਨੂੰ ਜਦੋਂ ਇੱਕ ਵਾਰੀ ਤੁਸੀਂ ਫੇਸ ਦੇ ਤੌਰ 'ਤੇ ਤੁਸੀਂ ਲੈ ਲਓਗੇ, Instagram ਫੋਲੋਅਰ ਦੇ ਤੌਰ 'ਤੇ ਲੈਂਦੇ ਹੋ, ਪਰ ਅਗਾਂਹ ਐਕਟਿੰਗ ਤਾਂ ਕਰਨੀ ਪੈਗੀ ਨਾ।
ਸਰਵਾਈਵ ਨਹੀਂ ਕਰ
ਹੁਣ ਕ੍ਰਿਕਟ ਦੇ ਮੈਦਾਨ 'ਚ ਕ੍ਰਿਕਟ ਤਾਂ ਖੇਡਣੀ ਪਏਗੀ ਨਾ।
ਬਿਲਕੁਲ ਡੈਫੀਨੇਟਲੀ ਤੁਸੀਂ ਅੱਛੀ ਗੱਲ ਕੀਤੀ ਹੈ, ਕਿਉਂਕਿ ਜੇ ਹੁਣ ਮੰਨ ਲਓ ਕੋਈ ਕਿਸੇ ਵੀ ਫੀਲਡ 'ਚ ਆਓ, ਇਕੱਲਾ ਮੈਂ ਐਕਟਿੰਗ ਨਹੀਂ ਕਹਿਣਾ, ਤੁਸੀਂ ਕੋਈ ਕੰਪਿਊਟਰ ਆਪਰੇਟਰ ਰੱਖਣਾ, ਜੇ ਉਹਨੂੰ ਕੰਪਿਊਟਰ ਹੀ ਨਹੀਂ ਚਲਾਉਣਾ ਆਉਂਦਾ ਤਾਂ ਤੁਸੀਂ ਸਿਫਾਰਸ਼ ਜਿੰਨੀ ਮਰਜ਼ੀ ਲਾ ਲਓ, ਅਲਟੀਮੇਟਲੀ ਕੰਮ ਕਰਨਾ ਪੈਣਾ। ਤਾਂ ਫਿਰ ਇਹ ਵੀ ਫੀਲਡ ਆਪਣਾ ਜੇ ਅਸੀਂ
ਕਦੇ ਸਟਾਰਟਿੰਗ ਕਦੇ ਸਿਫਾਰਿਸ਼ ਕਰਵਾਈ ਸੀ? ਚਲੋ ਮੈਡਮ ਜਾਂ ਪਰਿਵਾਰ ਜਾਣਦੇ ਸੀ ਵੀ ਅੱਜ ਹੁਣ ਕ- ਨਵਦੀਪ ਨੂੰ ਕਦੇ ਦਿਲ ਹਾਰਿਆ ਹੋਵੇ ਜਾਂ ਨਵਦੀਪ ਨੇ ਕਿਹਾ ਵੀ ਮੈਡਮ ਜੀ ਮਾੜਾ ਜਿਹਾ ਹੱਥ ਸਾਡੇ ਵੱਲ ਵੀ?
ਨਹੀਂ ਨਹੀਂ, ਕਿਉਂਕਿ ਮੈਮ ਹੁਣਾਂ ਤੋਂ ਤੇ ਸਾਡੇ ਟੀਚਰਸ ਤੋਂ ਇਹ ਸਿੱਖਿਆ ਸੀ ਵੀ ਆਹੀ ਗੱਲ ਤੁਹਾਨੂੰ ਜਿਵੇਂ ਦੱਸੀ ਹੈ ਵੀ ਸਿਫਾਰਸ਼ ਜਿਹੜੀ ਹੈਗੀ ਹੈ ਵੀ ਤੁਸੀਂ ਇੱਕ ਵਾਰ ਲਾ ਕੇ ਚਲੋ ਆ ਗਏ, ਫਿਰ ਅੱਗੇ ਤਾਂ ਤੁਹਾਨੂੰ ਕੰਮ ਨੇ ਤੁਹਾਡੇ ਨੇ ਕੰਮ ਆਉਣਾ ਗਾ। ਤਾਂ ਇੱਦਾਂ ਦਾ ਕਦੇ ਵੀ ਨਹੀਂ ਹੋਇਆ ਨਾ ਈਵਨ ਕਦੇ ਆਏ ਮੈਡਮ ਉਹਨਾਂ ਨੇ ਸਾਨੂੰ ਕਿਹਾ ਹੈਗਾ। ਤਾਂ ਆਲਵੇਜ਼ ਇਹਨਾਂ ਦਾ ਵੀ ਇਹੀ ਹੁੰਦਾ ਸੀ ਸਾਡੇ ਮੈਮ ਉਹਨਾਂ ਦਾ ਵੀ, ਯਾਰ ਤੁਸੀਂ ਜਿੰਨਾ ਹਾਰਡ ਵਰਕ ਕਰੋਗੇ ਉਨੇ ਹੀ ਅੱਗੇ ਨਿਖਰ ਕੇ ਆਉਂਗੇ। ਤਾਂ ਉਹ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਬੈਠੇ ਹੈਗੇ, ਤਾਂ ਜਿੰਨੀ ਅਸੀਂ ਉਦੋਂ ਮਿਹਨਤ ਕੀਤੀ ਹੈ, ਕਰਵਾਈ ਹੈ ਸਾਡੇ ਟੀਚਰਸ ਨੇ।
ਬੜਾ ਵੱਡਾ ਚੈਲੰਜ ਹੈਗਾ। ਤੁਸੀਂ ਪੰਜ ਮਿੰਟ ਭੰਗੜਾ ਪਾ ਕੇ ਦਿਖਾ ਦਿਓ, ਬੰਦਾ ਪਾ ਹੀ ਨਹੀਂ, ਸਟੈਮਿਨਾ ਚਾਹੀਦਾ ਹੈ।
ਸਟੈਮਿਨਾ ਚਾਹੀਦਾ, ਸਟੈਮਿਨਾ ਚਾਹੀਦਾ ਹੈ, ਯੈਸ।
ਕਹਿਣਾ ਸੌਖਾ ਵੀ ਅਸੀਂ ਦੇਖਦੇ ਹਾਂ, ਚਲੋ ਅ, ਚਲੋ ਅੱਜ ਕੱਲ੍ਹ ਉਹ ਗਰੁੱਪ ਨਹੀਂ ਰਹੇ, ਵਿਆਹਾਂ ਸ਼ਾਦੀਆਂ ਤੇ ਵੇਖੋ ਘੰਟਾ ਘੰਟਾ ਨੱਚਣਾ ਉਹਨਾਂ ਨੇ।
ਪਰ ਭੰਗੜਾ
ਅਸੀਂ ਦੇਖਦੇ ਹਾਂ ਵੀ ਉਹ ਚ- ਅ, ਚਾਹੇ ਆਰਕੈਸਟਰਾ ਜਾਂ ਡਾਂਸਰ ਨੱਚਦੇ ਰਹਿੰਦੇ ਨੇ, ਪਰ ਉਹ ਬੜਾ ਵੱਡਾ ਚੈਲੰਜ ਹੈਗਾ।
ਪਰ ਜਿਹੜਾ ਭੰਗੜਾ ਉਹ ਪੰਜਾਬੀਆਂ ਦੇ ਬਲੱਡ 'ਚ ਹੈ।
ਹੂੰ।
ਜਿਵੇਂ ਕਹਿੰਦੇ ਨਾ, ਕਣਕ ਵੱਢਦੇ ਵੱਢਦੇ ਵੀ ਭੰਗੜਾ ਪਾ ਲੈਂਦੇ ਹਾਂ ਅਸੀਂ ਵਿਸਾਖੀ ਤੇ। ਸੋ ਉਹ ਚੀਜ਼ ਹੈ, ਭੰਗੜਾ ਇਹਨਾਂ ਨੂੰ ਸਿਖਾਉਣਾ ਨਹੀਂ ਪਿਆ, ਉਹ ਇਹਨਾਂ ਦਾ ਪੈਸ਼ਨ ਸੀ, ਇਹਨਾਂ ਦੇ ਬਲੱਡ 'ਚ ਸੀ, ਲੇਕਿਨ ਐਕਟਿੰਗ ਇਹਨਾਂ ਨੂੰ ਸਿਖਾਉਣੀ ਪਈ ਮਾਰ ਕੁੱਟ ਕੇ।
ਬਿਲਕੁਲ।
ਫਿਰ ਜਿਹੜੀ ਚੀਜ਼ ਕੁੱਟ ਕੇ ਸਿਖਾਈ, ਵੇਖ ਲਓ ਇਹਨਾਂ ਦੇ ਕੰਮ ਆ ਗਈ ਹੈ।
ਕੰਮ ਆ ਗਏ, ਬਿਲਕੁਲ। ਨਾ ਨਾ, ਸਾਡੇ ਹੀਰਿਆਂ ਵਰਗੇ ਬੱਚੇ ਨੇ।
ਕਹਿੰਦੇ ਗੁਰੂਆਂ ਦੀ ਨਾ ਜਿਹੜੀ ਕਹਿੰਦੇ ਨੇ ਮਿਸਤਰੀ ਜਾਂ ਗੁਰੂਆਂ ਜਿਹੜੀਆਂ ਹਥੌੜੀਆਂ ਜਿਹੜੀ ਕੁੱਟ ਹੁੰਦੀ ਨਾ, ਕਹਿੰਦੇ ਨੇ ਉਹ ਬੰਦਾ ਜਿਹੜਾ ਸਿੱਖ ਗਿਆ, ਜਿਹੜਾ ਉਹਨਾਂ ਦੇ ਲੱਗ ਗਿਆ ਲੜ, ਉਹ ਬਣ ਜਾਂਦਾ, ਮਿਸਤਰੀ ਹੋਵੇ ਚਾਹੇ ਉਹ ਕਲਾਕਾਰ ਹੋਵੇ।
ਬਿਲਕੁਲ ਬਿਲਕੁਲ। ਨਹੀਂ, ਇਹਨਾਂ ਨੇ ਮਿਹਨਤ ਕੀਤੀ ਹੈ ਦੇਖੋ ਇੰਨੇ ਸਾਲ, ਫਿਰ ਇਸ ਫੀਲਡ ਦੇ ਵਿੱਚ ਸਰਵਾਈਵ ਕਰਨਾ ਬਿਨਾਂ ਕੰਮ ਤੋਂ, ਉਹ ਸਟਰਗਲ ਕਰਨੀ।
ਨਹੀਂ ਦੇਖੋ,
ਅੱਜ ਹੁਣ ਤਾਂ ਪੰਜਾਬੀ ਫਿਲਮ ਬਣਨ ਲੱਗ ਗਈਆਂ, ਦਸ ਸਾਲ ਪਹਿਲਾਂ ਕਿਹਨੂੰ ਪਤਾ ਸੀ ਇੰਨੀਆਂ ਪੰਜਾਬੀ ਫਿਲਮਾਂ ਬਣਨਗੀਆਂ? ਇੱਕ ਰੈਵੋਲੂਸ਼ਨ ਆਈ ਹੈ ਪੰਜਾਬੀ ਫਿਲਮਾਂ 'ਚ।
ਵੀ ਇੱਕ ਇੱਕ ਇਹ ਵੀ ਹੁੰਦਾ ਨਾ, ਜਿਵੇਂ ਉਹਨੇ ਥੀਏਟਰ ਨੂੰ ਜਾਣਦੇ ਨੇ, ਐਕਟਿੰਗ ਜਾਣਦੇ ਨੇ, ਅੱਜ ਜਿਹੜਾ ਰੀਲਾਂ ਦਾ ਯੁੱਗ ਜਾਂ ਰੀਲਾਂ ਤੋਂ ਐਕਟਰ ਆਉਂਦੇ ਨੇ, ਉਹ ਜ਼ਿਆਦਾ ਟਾਈਮ ਨਹੀਂ ਟਿਕ ਪਾਣਗੇ। ਉਹਨਾਂ ਉਹਨਾਂ ਸਰਵਾਈਵ ਛੱਡ, ਉਹਨਾਂ ਨੂੰ ਜਦੋਂ ਇੱਕ ਵਾਰੀ ਤੁਸੀਂ ਫੇਸ ਦੇ ਤੌਰ 'ਤੇ ਤੁਸੀਂ ਲੈ ਲਓਗੇ, Instagram ਫੋਲੋਅਰ ਦੇ ਤੌਰ 'ਤੇ ਲੈਂਦੇ ਹੋ, ਪਰ ਅਗਾਂਹ ਐਕਟਿੰਗ ਤਾਂ ਕਰਨੀ ਪੈਗੀ ਨਾ।
ਸਰਵਾਈਵ ਨਹੀਂ ਕਰ ਸਕਦੇ।
ਹੁਣ ਕ੍ਰਿਕਟ ਦੇ ਮੈਦਾਨ 'ਚ ਕ੍ਰਿਕਟ ਤਾਂ ਖੇਡਣੀ ਪਏਗੀ ਨਾ।
ਬਿਲਕੁਲ ਡੈਫੀਨੇਟਲੀ ਤੁਸੀਂ ਅੱਛੀ ਗੱਲ ਕੀਤੀ ਹੈ, ਕਿਉਂਕਿ ਜੇ ਹੁਣ ਮੰਨ ਲਓ ਕੋਈ ਕਿਸੇ ਵੀ ਫੀਲਡ 'ਚ ਆਓ, ਇਕੱਲਾ ਮੈਂ ਐਕਟਿੰਗ ਨਹੀਂ ਕਹਿਣਾ, ਤੁਸੀਂ ਕੋਈ ਕੰਪਿਊਟਰ ਆਪਰੇਟਰ ਰੱਖਣਾ, ਜੇ ਉਹਨੂੰ ਕੰਪਿਊਟਰ ਹੀ ਨਹੀਂ ਚਲਾਉਣਾ ਆਉਂਦਾ ਤਾਂ ਤੁਸੀਂ ਸਿਫਾਰਸ਼ ਜਿੰਨੀ ਮਰਜ਼ੀ ਲਾ ਲਓ, ਅਲਟੀਮੇਟਲੀ ਕੰਮ ਕਰਨਾ ਪੈਣਾ। ਤਾਂ ਫਿਰ ਇਹ ਵੀ ਫੀਲਡ ਆਪਣਾ ਜੇ ਅਸੀਂ
ਕਦੇ ਸਟਾਰਟਿੰਗ ਕਦੇ ਸਿਫਾਰਿਸ਼ ਕਰਵਾਈ ਸੀ? ਚਲੋ ਮੈਡਮ ਜਾਂ ਪਰਿਵਾਰ ਜਾਣਦੇ ਸੀ ਵੀ ਅੱਜ ਹੁਣ ਕ- ਨਵਦੀਪ ਨੂੰ ਕਦੇ ਦਿਲ ਹਾਰਿਆ ਹੋਵੇ ਜਾਂ ਨਵਦੀਪ ਨੇ ਕਿਹਾ ਵੀ ਮੈਡਮ ਜੀ ਮਾੜਾ ਜਿਹਾ ਹੱਥ ਸਾਡੇ ਵੱਲ ਵੀ।
ਨਹੀਂ ਨਹੀਂ, ਕਿਉਂਕਿ ਮੈਮ ਹੁਣਾਂ ਤੋਂ ਤੇ ਸਾਡੇ ਟੀਚਰਸ ਤੋਂ ਇਹ ਸਿੱਖਿਆ ਸੀ ਵੀ ਆਹੀ ਗੱਲ ਤੁਹਾਨੂੰ ਜਿਵੇਂ ਦੱਸੀ ਵੀ ਸਿਫਾਰਸ਼ ਜਿਹੜੀ ਹੈਗੀ ਹੈ ਵੀ ਤੁਸੀਂ ਇੱਕ ਵਾਰ ਲਾ ਕੇ ਚਲੋ ਆ ਗਏ, ਫਿਰ ਅੱਗੇ ਤਾਂ ਤੁਹਾਨੂੰ ਕੰਮ ਨੇ ਤੁਹਾਡੇ ਨੇ ਕੰਮ ਆਉਣਾ ਗਾ। ਤਾਂ ਇੱਦਾਂ ਦਾ ਕਦੇ ਵੀ ਨਹੀਂ ਹੋਇਆ ਨਾ ਈਵਨ ਕਦੇ ਆਏ ਮੈਡਮ ਉਹਨਾਂ ਨੇ ਸਾਨੂੰ ਕਿਹਾ ਹੈਗਾ। ਤਾਂ ਆਲਵੇਜ਼ ਇਹਨਾਂ ਦਾ ਵੀ ਇਹੀ ਹੁੰਦਾ ਸੀ ਸਾਡੇ ਮੈਮ ਉਹਨਾਂ ਦਾ ਵੀ, ਯਾਰ ਤੁਸੀਂ ਜਿੰਨਾ ਹਾਰਡ ਵਰਕ ਕਰੋਗੇ ਉਨੇ ਹੀ ਅੱਗੇ ਨਿਖਰ ਕੇ ਆਉਂਗੇ। ਤਾਂ ਉਹ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਬੈਠੇ ਹੈਗੇ, ਤਾਂ ਜਿੰਨੀ ਅਸੀਂ ਉਦੋਂ ਮਿਹਨਤ ਕੀਤੀ ਹੈ, ਕਰਵਾਈ ਹੈ ਸਾਡੇ ਟੀਚਰਸ ਨੇ।